ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਸੁੱਖੇ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਫਿਰੋਜ਼ਪੁਰ, ਤਹਿਸੀਲ ਪੈਂਦੀ ਹੈ ਜੀਰਾ। ਗੋਰੇ ਦੇ ਘਰੇ ਵੀਡੀਓ ਬਣਾ ਰਹੇ ਆ। ਤੁਸੀਂ ਜਾਣਦੇ ਹੀ ਆ, ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ। ਡੇਲੀ ਵਾਂਗੂ 8-10 ਵਹਿੜਾਂ ਇਹਦੇ ਕੋਲੇ ਸੇਲ ਲਈ ਅਵੇਲੇਬਲ ਹੁੰਦੀਆਂ, ਜਦੋਂ ਮਰਜ਼ੀ ਆ ਜਾਓ। ਜਿਆਦੇ ਨਗ ਜਰਸੀਆਂ ਦੇ ਹੁੰਦੇ ਆ। ਆ ਸਾਰੀਆਂ ਹੀ ਗਾਵਾਂ ਵਹਿੜਾਂ ਸੇਲ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇੱਕ ਉਧਰ ਔਸਰ ਵੱਛੀ ਵੱਡੇ ਕੱਦ ਕਾਠ ਵਾਲੀ, ਉਹ ਗੁੱਠ 'ਚ ਖੜੀ ਆ, ਪੂਰੀ ਵੱਡੀ ਵੱਛੀ ਆ। ਔਸਰ ਹੀ ਆ ਨਾ?
ਹਾਂਜੀ ਹਾਂਜੀ।
ਔਸਰ ਵੱਛੀ ਆ। ਇੱਕ ਨਗ ਉਹ ਸੇਲ ਆ, ਇਧਰ ਗੁੱਠ 'ਚ ਖੜੀ ਆ। ਹੋ ਸਕਦਾ ਤੁਹਾਨੂੰ ਦੂਰੋਂ ਛੋਟੀ ਦੀਂਹਦੀ, ਪਰ ਪੂਰੀ ਵੱਡੀ ਆ। ਇਨਫੋਰਮੇਸ਼ਨ ਲੈ ਦਿੰਦੇ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਂ ਦੱਸ ਦਈਏ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟਾ ਜੀ, ਮੋਗੇ ਤੋਂ 20 ਕਿਲੋਮੀਟਰ ਵਾਟਾ ਜੀ।
Phone number?
9781230900 ਵੀਰੇ।
ਕਿੰਨਵਾਂ ਸੂਆ?
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਐਂਡ ਮੰਨ ਲਓ 5-4 ਦਿਨਾਂ ਦੀ ਕੱਚੀ ਆ ਵੱਛੀ ਇਹ। ਤੇ ਪਹਿਲੇ ਸੂਏ ਦਾ ਮਾਲਕਾਂ ਦੇ ਦੱਸਣ ਮੁਤਾਬਕ 16 ਤੋਂ 17 ਕਿਲੋ ਇਹਦਾ ਦੁੱਧ ਪਾਇਆ ਵਾ ਤੇ ਦੂਜਾ ਸੂਆ ਵੀਰੇ ਹੁਣ।
ਜਾਇਜ਼ ਮੁੱਲ, ਵੇਚਣ ਵਾਲੀ ਗੱਲ।
ਵੀਰੇ ਵੱਛੀ ਫੁੱਲ ਵੱਡੀ ਆ, ਬਾਕੀ ਚਲੋ ਤੋਰਿਆਂ ਪਤਾ ਲੱਗ ਜਾਣਾ, ਕੁਆਲਿਟੀ ਕੁਆਲਿਟੀ ਬਹੁਤ ਆ। ਮੁੱਲ 60 62 ਜਿੰਨਾ ਮਰਜ਼ੀ ਕਰ ਲਈਏ, 58,000 ਚੋਂ ਛੋੜ ਕਰਾਂਗੇ ਮੰਨ ਲਓ।
ਕੱਢ ਕੇ ਬਾਹਰ ਨੂੰ। ਦੂਜਾ ਸੂਆ, ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂਪੂ। ਕੱਦ ਵੈਡ ਵਾਲੀ ਪੂਰੀ ਆ, ਵੱਡੇ ਕੱਦ ਵਾਲੀ ਜਰਸੀ ਆ। 16-17 ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਦੂਜੇ ਸੂਏ ਹੁਣ ਇਸ ਟਾਈਮ ਸੂਣ ਨੂੰ ਤਿਆਰ ਆ। ਚਾਰੀਂ ਦਿਨੀ ਸੂਪੇ, ਪੰਜੀ ਦਿਨੀ ਸੂਪੇ, ਕੋਈ ਫੋਟ ਛਾਂਗ ਨਹੀਂ। ਚਮਕ ਦਮਕ ਵੱਛੀ ਦੇ ਪਿੰਡੇ 'ਚ ਫੁੱਲ ਹੈ। ਬਾਕੀ ਤੁਸੀਂ ਆਪੋ ਆਪਣੇ ਫੋਨਾਂ ਤੇ ਸਕਰੀਨਾਂ ਤੇ ਵੇਖ ਹੀ ਰਹੇ ਆ, ਸ਼ੀਸ਼ੇ ਵਾਂਗੂ ਚਮਕਦੀ ਆ, ਵੱਡੇ ਕੱਦ ਵਾਲੀ ਆ। ਪਹਿਲੀਆਂ 5-6 ਵਹਿੜਾਂ ਤਾਂ ਪੂਰੀਆਂ ਹੀ ਫੁੱਲ ਹੀ ਚੰਗੀਆਂ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ।
ਬਹੁਤ ਸੋਹਣਾ ਥਣ ਲੱਗਿਆ ਵੀਰੇ ਵੱਛੀ ਤੋਂ, ਪੰਜਾਂ ਚਾਰਾਂ ਦਿਨਾਂ ਨੂੰ ਤਿਆਰ ਹੋਈ ਨਾ। ਲੇਵਾ ਵੇਲਾ ਉੱਪਰੋਂ ਕਿੰਨਾ ਚੌੜਾ ਵਾ। ਇੱਕ ਸਾਈਡ ਤੋਂ ਨਾ ਬੈਠੀ ਉੱਠੀ ਆ, ਭਲੂਣ ਜੀ ਆ।
ਠੀਕ ਆ।
ਹਾਂਜੀ, ਜਮਾਂ ਪੱਧਰੀ ਵੱਛੀ ਆ ਵੀਰੇ। ਦੂਜੀ ਸਾਈਡ ਤੋਂ ਵੀ ਦੇਖ ਲਓ।
ਦੋਸਤੋ, ਵੀਰ ਕਹਿੰਦਾ ਬੈਠੀ ਉੱਠੀ ਆ, ਭਾਲ ਆ ਇੱਕ ਪਾਸੇ। ਉਹ ਤੁਸੀਂ ਜਦੋਂ ਵੀਡੀਓ ਕਾਲ ਕਰਕੇ ਵੇਖਣੀ ਆ ਉਦੋਂ ਸਾਫ਼ ਹੋ ਜੂ, ਕਿਉਂਕਿ ਹੁਣੇ ਬੈਠੀ ਉੱਠੀ ਆ।
ਅਜੇ ਢਿੱਲ ਦੇਖ ਲੈ ਵੀਰੇ ਕਿੰਨੀ।
ਵਲ ਢਿੱਲਾਂ ਬਹੁਤ ਪਈਆਂ। ਦੁੱਧ 16-17 ਦਿੱਤਾ ਪਹਿਲਾਂ ਨੇ, ਮਾਣ ਤਾਣ ਹੋ ਜੂ 58,000 ਦੀ।
58 ਮੁੱਲ ਵੀਰੇ, 60 62 ਜਿੰਨਾ ਮਰਜ਼ੀ ਕਰ ਲਈਏ ਵੀ 58,000 ਚੋਂ ਛੋੜ ਕਰਨੀ ਆਪਾਂ।
ਠੀਕ ਆ।
ਹਾਂਜੀ, ਸੌਦੇਬਾਜ਼ੀ ਨਹੀਂ ਕਰਨੀ।
ਠੀਕ ਆ।
ਹਾਂਜੀ।
ਪੂਰੀ ਵੱਡੇ ਕੱਦ ਵਾਲੀ ਵੱਛੀ ਆ, ਜੇ ਕੋਈ ਚੰਗੇ ਦੁੱਧ ਵਾਲੀ ਵੱਛੀ ਲੈਣ ਦਾ ਚਾਹਵਾਨ ਹੋਵੇ ਆ। ਭਾਲ ਦੀ ਬਾਈ ਕਹਿੰਦਾ ਗਾਰੰਟੀ ਆ, ਤਾਂ ਬੈਠੀ ਉੱਠੀ ਆ। ਜਦੋਂ ਤੁਸੀਂ ਵੀਡੀਓ ਕਾਲ ਕਰੋਗੇ ਲੇਵਾ ਪੱਧਰਾ ਹੋਊ ਜਮਾਂ। 2 ਨੰਬਰ ਤੇ ਆ ਜਾ ਗੁਰੇ।
2 ਨੰਬਰ ਵੱਛੀ ਨੇ ਵੀਰੇ ਪਹਿਲੇ ਸੂਏ ਸੂਣਾ ਵਾ, ਪਲੂਣ ਆ ਵੱਛੀ, 10 ਤੋਂ 15 ਦਿਨ ਦੀ ਕੱਚੀ ਆ। ਫੁੱਲ ਵੱਡੀ ਤੇ ਫੁੱਲ ਕੁਆਲਿਟੀ ਵਾਲੀ ਵੱਛੀ ਆ ਵੀਰੇ ਵੀ। ਤੇ ਬਾਕੀ ਚਲੋ ਜੋ ਦੁੱਧ ਦੇਣਾ ਉਹ ਅਗਲਾ ਭਰਾ ਆਪਦੀ ਸਮਝ ਨਾਲ ਲੈ ਲਵੇ ਮੈਂ ਕਿੰਨਾ ਚੋ ਸਕਦਾ ਨਾ।
ਤੇਰੇ ਹਿਸਾਬ ਨਾਲ ਕਿੰਨਾ ਕੁ ਪੈ ਜਾਊ?
ਵੱਛੀ ਵੀਰੇ 16 17 ਕਿਲੋ ਤੇ ਨਹੀਂ ਮਰਦੀ, ਵੇਲਾ ਵੀ ਪਹਿਲਾਂ ਨਹੀਂ ਉਹਦੇ ਦੂਜੇ ਸੂਏ ਵਾਲੀ ਦੇ ਕੱਦ ਦੇ ਬਰੋਬਰ ਆ।
ਕਿੰਨੇ ਦੀ?
ਵੀਰੇ ਇਹ ਵੀ ਬੱਚੀ 57,000 ਚੋਂ ਛੋੜ ਛੱਪਾ ਹੋ ਜਾਊਗਾ ਹਨਾ, ਵੱਛੀ ਤਿਆਰ ਕਰਕੇ 65 ਤੋਂ 70 ਦੀ ਆ, ਵੀ 57 ਚੋਂ ਆਪਾਂ ਛੋੜ ਛੱਪਾ ਕਰ ਦਾਂਗੇ।
ਜਾਇਜ਼ ਜਿਹਾ ਭਾਅ ਵੇਚਣ ਵਾਲੀ ਗੱਲ। ਦੋਸਤੋ, ਕੱਦ ਵਾਕਈ ਵੱਛੀ ਦਾ ਫੁੱਲ ਹੀ ਵੱਡਾ, ਇੱਕ ਨੰਬਰ ਦੂਜਾ ਸੂਆ ਤੇ 2 ਨੰਬਰ ਪਹਿਲਣ ਆ ਤੇ ਉਹਦੇ ਬਰਾਬਰ ਹੀ ਹਾਈਟ ਹੈ। ਆ ਲੇਵਾ ਵੇਖ ਲਓ, ਦੇਖ ਲਓ, ਹਲਕੀ ਜੀ ਹੈਗੀ ਆ। ਜਦੋਂ ਇੱਕ ਪਹਿਲਾਂ ਵਿਖਾਈ ਉਦੋਂ ਵੱਧ ਲੱਗਦੀ ਸੀਗੀ, ਪਰ ਉਹ ਤੁਰਦੀ ਫਿਰਦੀ ਜੀ ਆ। ਇਹ ਤਾਂ ਆਮ ਹੀ ਗੱਭਣ ਪਸ਼ੂ ਕਰ ਜਾਂਦੇ, ਨਾਰਮਲ ਗੱਲ ਹੀ ਆ। ਬਾਕੀ ਤੁਸੀਂ ਹੋਰ ਅੱਧੇ ਘੰਟੇ ਨੂੰ ਵੀਡੀਓ ਕਾਲ ਤੇ ਆਪਦੀ ਵੇਖ ਲਿਓ। ਪਹਿਲਣ ਵੱਛੀ 15-16 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆਊ। ਬਾਕੀ ਐਡੀ ਵੱਛੀ ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ।
ਕੁਆਲਿਟੀ ਕੂਲਟੀ ਵੀਰੇ, ਕੱਦ ਲੰਮੀ ਦੇਖ ਲਓ ਵੀ ਕਿੰਨੀ ਆ ਹਨਾ।
ਸਾਰੀਆਂ ਗੁੱਠਾਂ ਤੋਂ ਵੱਛੀ ਓਕੇ ਰਿਪੋਰਟ ਆ। ਕੱਦ ਵੀ ਵੱਡਾ, ਵਜਨ ਵੀ ਬਹੁਤ ਆ, ਇੱਕ ਹੈ ਵੀ ਪਹਿਲਣ ਆ, ਘਰੇ ਖੜੀ ਵੀ ਸੋਹਣੀ ਲੱਗੂ ਵੱਛੀ, ਸੁਨੱਖੀ ਆ ਤੇ 5-7 ਸੂਏ ਵਧੀਆ ਦੁੱਧ ਪਿਆਜੂ। ਥਣ ਵੀ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। 10 ਤੋਂ 15 ਦਿਨਾਂ ਦੇ ਆਸੇ-ਪਾਸੇ ਵੱਛੀ ਨੇ ਸੂ ਪੈਣਾ। ਜਿੱਦਣ ਤਿਆਰ ਉਦਣ ਵੀਰ ਕਹਿੰਦਾ 65,000 ਦੀ ਆ।
ਸੋਹਣਾ ਲੇਵਾ ਵੀਰੇ ਤਿਆਰ ਕਰਨਾ ਵੱਛੀ ਨੇ, ਵੇਖ ਢਿੱਲ ਢੁੱਲ ਵੱਛੀ ਦੀ, ਐਂਡ ਫਿਟਿੰਗ ਵਾਲਾ ਲੇਵਾ ਹੋਊਗਾ ਵੱਛੀ ਦਾ।
ਗੱਠ ਵਾਂਗੂ ਲੇਵਾ ਪਿੱਛੇ ਨੂੰ ਵੱਧ ਆ। ਸਹੀ ਆ। ਅੱਜ ਕਿੰਨੇ ਦੇ ਦੇਣੀ ਆ?
57,000 ਤੋਂ ਛੋੜ ਛੱਪਾ ਕਰ ਦਾਂਗੇ
ਅੱਜ 57 ਚੋਂ ਛੋੜ ਛਾਪਾ ਮਾਨਤਾਨ ਹੋ ਜੂ। ਐਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਚੰਗੀ ਵੱਛੀ ਕਿਹਨੇ ਦੇਣੀ ਆ।
ਵੀਰੇ।
50,000 ਦੇ ਆਸੇ-ਪਾਸੇ ਤਾਂ 10-10 ਕਿਲੋ ਦੁੱਧ ਵਾਲੀਆਂ ਤਾਜ਼ੀਆਂ ਸੂਈਆਂ ਵਹਿੜਾਂ ਵਿਕੀ ਜਾਂਦੀਆਂ, ਤੁਹਾਨੂੰ ਪਤਾ ਹੀ ਆ। 35 ਵਾਲੇ ਪਾਸੇ ਤੋਕੜਾਂ 10-10 ਕਿਲੋ ਦੁੱਧ ਵਾਲੀਆਂ ਤੇ ਤਾਜ਼ੀ ਸੂਈ 50,000 ਦੇ ਆਸੇ-ਪਾਸੇ 10-12 ਕਿਲੋ ਦੁੱਧ ਵਾਲੀ ਵੱਛੀ ਆਉਂਦੀ ਆ। ਹੋ ਸਕਦਾ ਰੁੱਤ ਵਧੀਆ, ਹਜੇ ਮੌਸਮ ਦਾ ਤਾਂ ਪੂਰਾ ਹੀ ਫਰਕ ਪੈ ਗਿਆ ਕਿਉਂਕਿ ਅੱਸੂ ਮਹੀਨਾ ਚੱਲੀ ਜਾਂਦਾ, ਗਰਮੀ ਵਾਲੇ ਦਿਨ ਤਾਂ ਗਏ, ਹਜੇ 10-15 ਦਿਨ ਇਹਨੇ ਲੈ ਜਾਣੇ, ਉਦੋਂ ਨੂੰ ਤਾਂ ਮੌਸਮ ਦਾ ਫੁੱਲ ਹੀ ਫਰਕ ਪੈ ਜਾਣਾ। ਹੋ ਸਕਦਾ 17 ਪਿਆ ਜੇ, ਵੱਧ ਪਿਆ ਜੇ ਦੁੱਧ, ਉਹ ਤੁਹਾਡੀ ਸੇਵਾ, ਜਿੰਨਾ ਪਾ ਲਓਗੇ ਓਨਾ ਚੋ ਲਓਗੇ। ਮੁੱਲ ਜਮਾਂ ਜਾਇਜ਼ ਆ, 57 ਦੀ ਦੇ ਦੇਣੀ ਆ। 3 ਨੰਬਰ ਤੇ ਹੋਰ ਰਾਜੀ ਵੱਛੀ ਇੱਕ, 10 ਗੋਰੇ ਦੇ ਬਾਰੇ।
3 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਐਂਡ ਹਫਤੇ ਦੀ ਕੱਚੀ ਆ, ਇਹ ਨਹੀਂ ਪਤਾ 5-6 ਦਿਨਾਂ ਨੂੰ ਵੈੜ ਸੂਪੇ। 15 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ।
ਰਾਜੀ ਬਹੁਤ ਆ ਨਾ।
ਹਾਂ, ਵਜਨ ਬਹੁਤ ਆ ਵੀਰੇ ਵੱਛੀ 'ਚ ਤੇ ਲੇਵਾ ਵੀ ਬਹੁਤ ਕੱਢੂਗੀ ਵੀਰੇ, ਥਣ ਬਹੁਤ ਚੰਗਾ ਲੱਗਾ ਵਾ, ਪਿਓਰ ਜਰਸੀ ਆ ਵੀਰੇ।
ਕਿੰਨੇ ਦੀ?
ਵੀਰੇ ਮੁੱਲ ਕਰਾਉਣਾ 50 52 ਜਿੰਨਾ ਮਰਜ਼ੀ, 55 ਕਰਾ ਲਿਆ ਅਗਲਾ, 48,000 ਦੀ ਵੱਛੀ ਦੇਣੀ ਆ ਆਪਾਂ। ਇੱਥੇ ਨਾ ਆ ਕੇ ਵੀ ਸੌਦੇਬਾਜ਼ੀ ਨਾ ਭਰਾ ਕਰੇ, ਕਿਉਂਕਿ ਆਪਣੇ ਰੇਟ ਹੁੰਦੇ ਲੈਣ ਦੇਣ ਵਾਲੇ ਹਨਾ, ਇਹ ਨਾ ਕੋਈ 5000 ਦਾ ਫਰਕ ਜਾਂ 4 ਦਾ ਆਪਣਾ ਹੈ ਨਹੀਂਗਾ, ਜਿਹੜਾ ਬਣਦਾ ਤਾਂ ਮਾਣ ਤਾਣ ਆਪ ਹੀ ਕਰ ਦਾਂਗੇ ਆਪਾਂ।
ਦੁੱਧ ਦਿਨ ਕਿੰਨੇ ਲੈ ਜੂ?
ਦਿਨ 4-5 ਵੀਰੇ।
15-16 ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਵੱਛੀ ਫੁੱਲ ਚੰਗੀ ਆ, ਰਾਜੀ ਬਹੁਤ ਆ, ਕੱਦ ਵੱਡਾ। ਮੁੱਲ ਘੱਟ ਕਾਹਤੋਂ ਉਹਦੀ ਮੈਂ ਵਿੱਚ ਪਹਿਲਾਂ ਹੀ ਦੱਸ ਦਿੰਨਾ ਕਿ ਪਿੱਛੇ ਜਿਹੜੀ ਬਿਮਾਰੀ ਆਈ ਸੀ ਉਹ ਤਾਂ ਹੁਣ ਚਲੋ ਨਾਮੋ ਨਿਸ਼ਾਨ ਹੀ ਗਿਆ ਉਹਦਾ, ਤਾਂ ਉਦੋਂ ਇਹਦੇ ਦਾਗ ਹੋਣੇ ਆ, ਯਾਨੀ ਕਿ ਉਹ ਜ਼ਖਮ ਹੋਣਗੇ, ਹੁਣ ਦਾਗ ਰਹਿ ਗਏ ਆ, ਉੱਥੋਂ ਵਾਲ ਝੜ ਗਏ ਆ।
ਦਾਗ ਵੀ ਵੀਰੇ, ਵਾਲ ਵੀ ਆ ਗਏ ਉੱਪਰ ਵੀਰੇ। ਹਾਂਜੀ, ਵਾਲ ਵੀ ਉੱਪਰ ਆਏ ਹੋਏ ਆ।
ਵਿੱਚ ਵਿੱਚ ਤਾਂ ਵਾਲ ਆਏ ਵੀ ਆ ਤੇ ਮੁੱਲ 48 ਤਾਂ ਹੀ ਆ। ਜੇ ਜਮਾਂ ਹੀ ਸਾਫ਼ ਹੁੰਦੀ ਤੇ ਮੁੱਲ ਇਹਦਾ 58-60 ਹਜ਼ਾਰ ਆਉਣਾ ਸੀ, ਜਿਹੜੇ ਹਿਸਾਬ ਨਾਲ ਵੱਛੀ ਰਾਜੀ ਆ।
ਤੇ ਦਾਗ ਵਾਲੇ ਪਾਸੇ ਵੇਖ ਕੇ ਨਾ ਕੋਈ ਡਰਿਓ, ਉਹਦੀ ਗਾਰੰਟੀ ਉਹ ਤੁਹਾਨੂੰ ਵੀ ਪਤਾ ਹਨਾ। ਉਹ ਜਿਹੜਾ ਮਾੜਾ ਸਮਾਂ ਮਾੜਾ ਦੌਰ ਇਹ ਗਾਵਾਂ ਵਹਿੜਾਂ ਤੇ ਆਇਆ ਸੀ, ਉਹ ਆ ਕੇ ਉੱਠ ਗਿਆ। 1.5 ਸਾਲ 2 ਸਾਲ ਪਹਿਲਾਂ ਦੀ ਗੱਲ ਹੈ।
ਵੀਰੇ ਲੇਵਾ ਥਣ ਦੇਖ ਵੀ ਬਹਿਣਾ ਔਖਾ ਹੋ ਜੂ ਬੱਚੀ ਨੂੰ ਜਿੱਦਣ ਤਿਆਰ ਹੋਈ ਬੱਚੀ।
ਜਿੱਦਣ ਤਿਆਰ ਹੋ ਜਾਂਦੀ, ਪੂਰਾ ਵੱਡਾ ਡਬਲ ਲੇਵਾ ਤਿਆਰ ਕਰਕੇ ਸੂ। ਭਾਅ ਵੀ ਜਾਇਜ਼ ਹੀ ਆ, 48,000। ਆਪਣੇ ਵੀ ਕੋਈ ਗੋਡੇ ਗਿੱਟੇ ਤੇ ਊਂ ਕੋਈ ਰਗੜ ਵਾਜੇ ਨਿਸ਼ਾਨ ਜਿਹਾ ਤਾਂ ਉਹਦਾ ਵੀ ਰਹਿ ਜਾਂਦਾ, ਇਹ ਉੱਦਾਂ ਨਿਸ਼ਾਨ ਹੀ ਆ, ਕੋਈ ਡਰਨ ਵਾਲੀ ਗੱਲ ਨਹੀਂ। ਨੇੜ ਤੋਂ ਵਿਖਾ ਦਿੰਦਾ ਮੈਂ ਤੁਹਾਨੂੰ। ਤੇ ਪਰ ਭਾਅ ਜਮਾਂ ਜਾਇਜ਼ ਆ, 48,000। ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਇਹ ਦਾਗ ਜੇ ਕਹਿੰਦੇ ਵੀ ਕੀ ਆ, ਤੇ ਜੇ ਨਾ ਹੁੰਦੇ 10,000 ਮੁੱਲ ਵੱਧ ਹੋਣਾ ਸੀ। ਇਹ ਬਹੁਤ ਜ਼ਿਆਦਾ ਤਾਂ ਘਟ ਗਏ ਆ, ਹੋਰ 6 ਮਹੀਨਿਆਂ ਨੂੰ ਜਮਾਂ ਸਾਫ਼ ਹੋ ਜਾਣੇ ਆ। ਤੇ ਵੱਛੀ ਫੁੱਲ ਹੀ ਚੰਗੀ ਆ, 47 48,000 ਦੀ ਕਿਸੇ ਨੇ ਇੰਨੀ ਚੰਗੀ ਵੱਛੀ ਨਹੀਂ ਦੇਣੀ। 10,000 ਪਹਿਲਾਂ ਹੀ ਮੰਨ ਕੇ ਆਇਓ, ਇਹਨਾਂ ਕਰਕੇ ਮੁੱਲ ਘੱਟ ਆ, ਨਹੀਂ ਇਹਦਾ ਮੁੱਲ ਵੱਧ ਹੋਣਾ ਸੀ। ਪਰ ਵੱਛੀ ਬਹੁਤ ਚੰਗੀ ਆ, ਤੁਸੀਂ ਵੇਖ ਹੀ ਲੈਣੀ ਬਾਕੀ ਆ ਕੇ। 4 ਨੰਬਰ ਤੇ ਆ ਜਾ ਗੁਰੇ।
4 ਨੰਬਰ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਐਂਡ ਹਫਤੇ ਦੀ ਕੱਚੀ ਆ ਵੱਛੀ ਇਹ ਵੀ, ਤੇ 14 ਕਿਲੋ ਦੁੱਧ ਦੱਸਿਆ ਵੀਰੇ ਇਹਦਾ ਪਿਛਲੇ ਸੂਏ ਦਾ।
ਸਹੀ ਆ।
ਠੀਕ ਹੈ ਜੀ, ਕੱਦ ਕੁੱਦ ਪੂਰਾ, ਸਾਊ ਸੀਲ ਪੂਰੀ ਆ ਵੀਰੇ, ਜਿੱਦਾਂ ਮਰਜ਼ੀ ਇਦਾਂ ਹੀ ਬੈਠੇ ਰਹੋ ਭਾਵੇਂ ਲੈ।
ਸਹੀ ਹੈ। ਦੋਸਤੋ 1 ਨੰਬਰ, 2 ਨੰਬਰ ਤੇ 4 ਨੰਬਰ, ਇਹ ਪੂਰੀਆਂ ਵੱਡੀਆਂ ਵਹਿੜਾਂ। ਜੇ ਉਵੇਂ ਝੂਠ ਮਾਰਦਾ ਹੋਵੇ ਗੋਰਾ ਤੇ ਇਹਦਾ ਵੀ 17 ਕਿਲੋ ਕਹਿ ਦਿੰਦਾ, ਕਿਉਂਕਿ 1 ਨੰਬਰ ਵੱਛੀ ਜਿੱਡਾ ਹੀ ਕੱਦ ਇਹਦਾ, ਏਡੀ 2 ਨੰਬਰ ਆ। 3 ਨੰਬਰ 2 ਉਂਗਲਾਂ ਨੀਵੀਂ ਆ, ਉਹ ਉਹਨਾਂ ਨਾਲੋਂ ਰਾਜੀ ਵੱਧ ਆ, ਉਹਨਾਂ ਨਾਲੋਂ ਲੇਵਾ ਵੀ ਵੱਡਾ ਕੱਢੂਗੀ, ਦੁੱਧ ਵੀ ਵੱਧ ਪਿਆ ਜੂਗੀ। ਪਰ ਜਿੰਨੀ ਚੀਜ਼ ਹੁੰਦੀ ਆ ਵੀਰ ਉਨੀ ਦੱਸਦਾ। 14 ਕਿਲੋ ਦਿੱਤਾ ਅਗਲੇ ਨੇ, 14 ਦੱਸਿਆ, 14 ਗੋਰੇ ਨੇ ਕਹਿਤਾ। ਕਹਿਣ ਨੂੰ ਤਾਂ ਵੱਛੀ ਦਾ ਕੱਦ ਵੱਡਾ 17 18 ਵੀ ਕਹਿ ਸਕਦਾ ਸੀਗਾ।
ਫੁੱਲ ਵੱਡੀ ਵੀਰੇ, ਲੰਮੀ, ਚਮਕ ਦਮਕ ਸਰੀਰ 'ਚ ਵੇਖ ਲੈ ਕਿੰਨੀ ਬੱਚੀ ਦੇ।
ਪਰ ਸਾਫ ਸੁਥਰਾ ਕੰਮ ਕਰਦਾ ਕਰਕੇ ਤਾਂ ਹੀ ਡੇਲੀ 8-10 ਪਸ਼ੂ ਵੇਚਦਾ। ਨਹੀਂ ਤੁਹਾਨੂੰ ਵੀ ਪਤਾ ਇੱਕ ਅੱਧਾ ਪਸ਼ੂ ਵੇਚਣਾ ਔਖਾ ਹੋ ਜਾਂਦਾ ਜੇ 10-10 15-15 ਹਜ਼ਾਰ ਅਗਲਾ ਨਫਾ ਲੈਂਦਾ ਹੋਵੇ, ਤੇ ਜਾਇਜ਼ ਨਫਾ ਲੈਂਦਾ ਤਾਂ ਹੀ ਡੇਲੀ ਇੰਨੀ ਗਿਣਤੀ 'ਚ ਪਸ਼ੂ ਵੇਚਦਾ। ਇਹ ਤੁਹਾਨੂੰ ਵੀ ਪਤਾ, ਜੇ ਵੱਧ ਨਫਾ ਲੈਣਾ ਹੋਵੇ ਤਾਂ ਇੱਕ ਪਸ਼ੂ ਵੇਚਣਾ ਔਖਾ ਹੋ ਜਾਂਦਾ, ਤੇ ਪਰ ਇਹ ਬਹੁਤ ਗਿਣਤੀ 'ਚ ਪਸ਼ੂ ਵੇਚਦਾ, ਵਿਕਦੇ ਤਾਂ ਹੀ ਆ।
ਦੇਖ ਬੱਚੀ ਵੀਰੇ, ਠੰਡੀ ਸੀਲ, ਉੱਤੋਂ ਬਾਡੀ ਲਾਈਨ ਬਹੁਤ ਚੰਗੀ ਵੀਰੇ।
ਕਿ ਮੁੱਲ ਜਾਇਜ਼ ਹੁੰਦੇ ਆ, ਮਾਰਜਨ ਇਹਦਾ ਥੋੜ੍ਹਾ ਹੀ ਹੁੰਦਾ, ਤਾਂ ਹੀ ਡੇਲੀ ਇੰਨੇ ਪਸ਼ੂ ਵਿਕਦੇ ਆ। ਤੇ ਨਹੀਂ ਤੁਹਾਨੂੰ ਵੀ ਪਤਾ, ਮੰਨ ਲਓ ਇੱਕ ਅੱਧਾ ਤਾਂ ਕੋਈ ਨਹੀਂ ਪਤਾ ਕਿਸੇ ਨੂੰ ਬੰਦਾ, ਚਲੋ ਆਪਾਂ ਦੂਜੇ ਵਪਾਰੀਆਂ ਵਾਲੇ ਪਾਸੇ ਲਾ ਭਾਸ਼ਾ 'ਚ ਵਰਤ ਲਈਏ ਕਿ ਅੜ ਜਾਂਦਾ ਹੁੰਦਾ ਇੱਕ ਅੱਧੇ ਪਸ਼ੂ 'ਚ, ਤਾਂ ਇੰਨੇ ਪਸ਼ੂਆਂ 'ਚ ਇੰਨੇ ਵੀ ਨਹੀਂ ਕੋਈ ਲੋਕੀ ਊਂ ਹੀ ਕਮਲੇ ਤੁਰੇ ਫਿਰਦੇ ਕਿ ਊਂ ਹੀ ਲੈ ਜਾਂਦਾ ਉਹ ਅਗਲਾ। ਅਗਲਾ ਫੁੱਲ ਨਿਰਖ ਪਰਖ ਨਾਲ ਲੈਂਦਾ, 10 ਪਿੰਡ ਤੁਰ ਫਿਰ ਕੇ ਗੇੜਾ ਦੇ ਕੇ ਫੇਰ ਅਗਲਾ ਸੌਦਾ ਕਰਦਾ। ਮੁੱਲ ਜਾਇਜ਼ ਆ ਜੀਰੇ ਵਾਲੇ ਇਸ ਏਰੀਏ 'ਚ ਸਾਰਿਆਂ ਨੂੰ ਮੁੱਲ ਇਹਦੇ ਜਾਇਜ਼ ਹੁੰਦੇ, ਤੁਸੀਂ ਸਾਰੇ ਹੀ ਜਾਣਦੇ ਆ। ਕਿੰਨੇ ਦੀ?
ਇਹ ਬੱਚੀ ਦਾ ਮੁੱਲ ਹਾਂਜੀ ਵੀਰੇ ਰਹਿ ਗਿਆ ਸੀਗਾ 48,000 ਚੋਂ ਮਾਨਤਾਨ ਨਹੀਂ ਇਹਦਾ ਵੀਰੇ।
ਕਿੰਨੇ ਦੀ? ਠੀਕ ਹੈ, 48 ਚੋਂ ਇਹਦਾ
ਹਾਂਜੀ, ਉਹਦਾ 48 ਆਪਾਂ ਲੈਣਾ ਵੀਰੇ, ਇਹਦਾ ਮਾਨਤਾਨ ਕਰ ਦਾਂਗੇ ਵਿੱਚੋਂ, ਜਾਇਜ਼ ਆ ਬਸ।
ਸਹੀ ਆ।
ਹਾਂਜੀ, ਇਹ ਬੱਚੀ ਨੇ ਵੀਰੇ ਦੂਜੇ ਸੂਏ ਸੂਣਾ, 14 ਕਿਲੋ ਦੁੱਧ ਦੱਸਿਆ ਇਹਦਾ ਪਿਛਲੇ ਸੂਏ ਦਾ।
ਅੱਗੇ ਆ ਜਾ।
ਦਿਨ ਇਹ ਹਫਤੇ ਦੀ ਕੱਚੀ ਆ ਵੀਰੇ, ਮੰਨ ਕੇ ਚੱਲੋ।
ਹਫਤੇ ਦੀ।
ਹਾਂਜੀ, ਪਿਓਰ ਜਰਸੀ ਬਰੀਡ ਵਾਲੀ ਵੀਰੇ ਮੰਨ ਲਓ।
ਕਿੰਨੇ ਦੀ?
ਇਹਦਾ ਵੀ 48 ਚੋਂ ਮਾਣ ਤਾਣ ਵੀਰੇ।
ਕਿੰਨਾ ਕੁ ਦੇ ਦੁੱਧ?
ਦੁੱਧ 14 ਕਿਲੋ ਦੱਸਿਆ ਵੀਰੇ ਪਿਛਲੇ ਸੂਏ ਦਾ। ਬਾਕੀ ਚਲੋ ਕੋਈ ਵੀ ਵੈੜ ਭਰਾ ਆਪਦੀ ਸਮਝ ਨਾਲ ਲੈ ਲਵੇ ਮੈਂ ਕਿੰਨਾ ਚੋ ਸਕਦਾ ਹਨਾ।
ਸਹੀ ਹੈ। ਦੋਸਤੋ, ਇਹ 48 ਚੋਂ ਮਾਣ ਤਾਣ ਹੋ ਜੂ। ਆ ਤਿੰਨੇ ਵਹਿੜਾਂ 48 48 ਹਜ਼ਾਰ ਦੀਆਂ, 14 ਕਿਲੋ ਦੁੱਧ ਗੋਰਾ ਕਹਿੰਦਾ ਅਗਲੇ ਨੇ ਦੱਸਿਆ। ਹੁਣ ਗਾਂ ਵਾਲੇ ਦੀ ਸੇਵਾ, ਜੇ ਕੋਈ 2 ਕਿਲੋ ਦਾਣਾ ਵੱਧ ਪਾਉਣ ਵਾਲਾ ਹੋਵੇ, 14 ਤੋਂ ਇਹ 16 ਵੀ ਕਰ ਸਕਦੀ ਆ। ਤੇ ਜੇ ਕੋਈ ਘੌਲੀ ਜਿਹਾ ਬੰਦਾ ਲੈ ਜੇ, ਸੇਵਾ ਸੂਵਾ ਐਸੀ ਵੈਸੀ ਹੋਵੇ, 14 ਤੋਂ ਇਹਦਾ 10 ਵੀ ਰਹਿ ਸਕਦਾ, ਕਿਉਂਕਿ ਕੋਈ ਮਸ਼ੀਨਰੀ ਤਾਂ ਹੈ ਨਹੀਂਗੀ ਕਿ ਜਿੱਥੇ ਬੰਨ੍ਹ ਕੇ ਛੱਡਤੀ ਉਨਾ ਹੀ ਦੇਈ ਜਾਣਾ ਇਹਨੇ। ਇਹ ਸਾਹਾਂ ਵਾਲੀ ਚੀਜ਼ ਹੈ, ਦਾਣੇ ਨੇ ਦੁੱਧ ਦੇਣਾ, ਸੇਵਾ ਨੇ ਦੁੱਧ ਦੇਣਾ। ਜੇ ਵੱਧ ਕਰ ਲੂਗਾ 16, 14 ਤੋਂ 16 ਤੇ ਵੀ ਜਾ ਸਕਦੀ ਆ ਤੇ 10 ਤੇ ਵੀ ਰਹਿ ਸਕਦੀ ਆ। ਭਾਅ ਜੋ ਜਮਾਂ ਲੋਟ ਹੀ ਆ। ਆ ਤਿੰਨੇ ਵੱਛੀਆਂ 48 48 ਹਜ਼ਾਰ ਦੀਆਂ, ਫਿੱਟ ਫਿੱਟ ਜਿਹਾ ਲੇਵਾ, ਬਰੀਡ ਬਰੂਡ ਬਹੁਤ ਹੈ, ਜਰਸੀ ਬਰੀਡ ਹੈ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਆਉਂਦਾ, ਫੈਟ ਫੂਟ ਵਧੀਆ ਆਉਂਦੀ, ਤਾਂ ਹੀ ਡਿਮਾਂਡ 'ਚ ਰਹਿੰਦੀ। ਅੱਗੇ ਆ ਜਾ ਗੋਰੇ 6 ਨੰਬਰ ਤੇ।
6 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਅੱਜ ਹੀ ਲਈ ਆ। 10 ਦਿਨ ਦੱਸੇ ਵੀਰੇ ਮਾਲਕ ਨੇ ਜੇ ਇਹਦੇ ਰਹਿੰਦੇ ਆ।
ਠੀਕ ਆ।
ਠੀਕ ਹੈ ਜੀ, 14 ਕਿਲੋ ਦੁੱਧ ਵੀਰੇ ਇਹਦਾ ਦੱਸਿਆ ਪਿਛਲੇ ਸੂਏ ਦਾ।
ਠੀਕ ਆ।
ਵੱਡੇ ਕੱਦ ਕਾਠ ਦੀ, ਵਜਨ ਵੁਜਨ ਬਹੁਤ ਆ ਵੈੜ ਦਾ।
ਕਿੰਨੇ ਦੀ?
ਵੀਰੇ ਇਹਦਾ ਅੱਜ ਕੱਚੀ ਕੱਚੀ ਦਾ ਮੁੱਲ 40 42 ਜਿੰਨਾ ਮਰਜ਼ੀ ਕਰ ਲਈਏ, ਹਾਂ ਜਾਂ ਨਾ 37,000 ਰੁਪਈਆ।
ਲਓ ਜੀ, ਜੇ ਕਿਸੇ ਨੇ ਇਦੋਂ ਵੀ ਘੱਟ ਪੈਸੇ ਲਾਉਣੇ ਆ ਤੇ ਆ 37,000 ਦੀ। ਇਹਦਾ ਵੀ ਗੋਰਾ ਕਹਿੰਦਾ ਅਗਲੇ ਨੇ 14 ਕਿਲੋ ਦੁੱਧ ਦੱਸਿਆ। ਹਾਈਟ ਇਹਦੀ ਵੀ ਸੇਮ ਹੀ ਉਹਨਾਂ ਦੇ ਬਰਾਬਰ, ਯਾਨੀ ਕਿ ਜਿਹੜੇ ਹਿਸਾਬ ਨਾਲ ਜਿਹੜੀ ਵਹਿੜ ਆਈ ਆ ਉਸ ਹਿਸਾਬ ਨਾਲ ਵੀਰ ਨੇ ਮੁੱਲ ਕੀਤਾ। ਇਹ ਭਾਅ 'ਚ ਆਈ ਆ ਤੇ ਇਹਦਾ ਉਹ ਜਿਹਾ ਮੁੱਲ ਕਰਤਾ। ਵੱਛੀ ਪਰ ਇਹ ਵੀ ਸੋਹਣੀ ਆ।
ਵੱਧ ਰੁਪਈਆਂ ਦੀ ਵੀਰੇ ਤਿਆਰ ਕਰਕੇ ਚਲੋ ਅੱਜ ਕੱਚੀ ਕੱਚੀ ਦੇ ਦੇਣੀ ਆਪਾਂ ਇਸ ਮੁੱਲ।
ਸਹੀ ਆ। ਤਿਆਰ ਕਰਕੇ 8-10 ਹਜ਼ਾਰ ਵੱਛੀ ਵੱਧ ਜਾਣੀ ਹੈ, ਤੁਹਾਨੂੰ ਵੀ ਪਤਾ ਹੀ ਆ। ਪਰ ਵੀਰ ਵਪਾਰ ਦਾ ਕੰਮ ਕਰਦਾ, ਜੇ ਕੱਚੀ ਆ ਗਈ ਤਾਂ ਕੱਚੀ ਵੇਚ ਦੇਣੀ ਹੈ, ਜੇ ਸੂਈ ਆ ਗਈ ਸੂਈ ਵੇਚ ਦੇਣੀ ਆ, ਉੱਤੇ ਆਪ ਦਾ ਨਫਾ ਜਾਇਜ਼ ਜਾਂ ਮਾਰਜਨ।
ਬਹੁਤ ਸੋਹਣਾ ਲੇਵਾ ਕੱਢਣਾ ਵੀਰੇ ਵੈੜ ਨੇ, ਥਣ ਥੁਣ ਬਹੁਤ ਚੰਗੀ ਲੱਗੀ ਆ। ਬਰੀਡ ਕੁਆਲਿਟੀ, ਬੂਥੀ ਬਾਥੀ ਵੀ ਕਿੰਨੀ ਚੰਗੀ ਆ।
ਵਹਿੜਾਂ ਲਗਭਗ ਸਾਰੀਆਂ ਹੀ ਸੋਹਣੀਆਂ, ਬਹੁਤ ਗਿਣਤੀ 'ਚ ਜਾਨਵਰ ਆ। ਜਿਹੜੀ ਵੀ ਤੁਹਾਡੇ ਮਨ ਨੂੰ ਲੱਗਦੀ ਆ, ਗੋਰੇ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਇਹ 37 ਦੀ?
ਇਹ 37 ਦੀ, ਹਾਂ ਜਾਂ ਨਾ।
ਇਹ 37 ਦੀ ਯੈਸ ਨੋ, ਛੋਟ ਚਲੋ ਹੋ ਜੂ ਤਾਂ ਸਾਰੇ ਨਗਾਂ 'ਚ ਹੋ ਜੂ। ਇੱਥੇ ਆ ਜਾ।
ਇਹ ਵੱਛੀ ਵੀਰੇ ਦੂਜੇ ਸੂਏ ਰਾਤ ਸੂਈ ਆ, ਮਗਰ ਵੱਛੀ ਨੂੰ ਬਹੁਤ ਚੰਗੀ ਨੂੰ ਜਨਮ ਦਿੱਤਾ ਇਹਨੇ ਤੇ ਨਿੱਕੇ ਨਿੱਕੇ ਝੁੰਗੇ ਸਿੰਗ ਆ ਵੀਰੇ।
ਪਹਿਲਾਂ ਤਾਂ ਜੇਰ ਪੈ ਗਈ ਇਹਦੀ।
ਜੇਰ ਦੀ ਆਪਣੀ ਗਾਰੰਟੀ ਵੀਡੀਓ ਵੀ ਦਵਾਂਗੇ ਵੀਰੇ, ਵੀਡੀਓ ਹੈਗੀ ਆਪਣੇ ਕੋਲੇ। ਤੇ ਨਿੱਕੇ ਨਿੱਕੇ ਝੁੰਗੇ ਸਿੰਗ, ਠੰਡੀ ਮਿੱਠੀ ਬਹੁਤ ਜ਼ਿਆਦਾ। ਸਰੀਰ ਤਾਂ ਐਡਾ ਚੰਗਾ ਵੀ ਸਾਰੀਆਂ ਵਹਿੜਾਂ ਨਾਲੋਂ ਬਣਤਰ ਮੰਨ ਲਾ ਵੀ ਏਡੀ ਚੰਗੀ ਲੱਗੀ ਲੇਵੇ ਥਣ ਦੀ।
ਸਹੀ ਆ।
ਬਾਕੀ ਆਪਾਂ ਖੋਲ ਕੇ ਦਿਖਾਉਣੇ ਬਈ।
ਕਿੰਨੇ ਦੀ?
ਇਹ ਵੱਛੀ ਵੀਰੇ ਉਵੇਂ ਤਾਂ ਮੰਨ ਕੇ ਚੱਲ 55 ਤੋਂ 57 ਵਾਲਾ ਕੰਮ ਹੀ ਆ ਨਾ, ਚੱਲ ਸਿੰਗਾਂ ਦੇ ਵੱਟੇ ਨਾਲ 48,000 ਚੋਂ ਮਾਣ ਤਾਣ ਨਹੀਂ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਵੱਛੀ ਨੂੰ 14-15 ਕਿਲੋ, ਸਾਡੇ ਹਿਸਾਬ ਨਾਲ ਜ਼ਿਆਦਾ ਨਹੀਂ ਕੋਈ।
14-15 ਗੋਰਾ ਕਹਿੰਦਾ ਸਾਡੇ ਹਿਸਾਬ ਨਾਲ ਪਿਆ ਜੂ। 48,000 ਦੀ ਗੋਰਾ ਕਹਿੰਦਾ ਦੇ ਦੇਣੀ ਆ। ਤੇ ਜੇ ਸਿੰਗ ਨਾ ਹੁੰਦੇ ਵੱਛੀ ਗੋਰਾ ਕਹਿੰਦਾ 55-57 ਹਜ਼ਾਰ ਦੀ ਸੀ। ਇਹ ਤੁਹਾਨੂੰ ਵੀ ਪਤਾ ਕਿ ਸਿੰਗ ਦਗਾਏ ਜਾਂਦੇ ਹੁੰਦੇ ਆ ਸਾਰੇ ਪਸ਼ੂਆਂ ਦੇ, ਗਾਵਾਂ ਦੇ ਸਾਰੇ ਲੋਕੀ ਦਗਾਉਂਦੇ ਆ, ਕਿਸੇ ਨੇ ਦਗਾਏ ਨਹੀਂ ਤੇ ਸਿੰਗ ਵੱਡੇ ਤਾਂ ਚਲੋ ਹੋਣੇ ਸੀ।
ਦਿਖਾਈ ਵੀਰੇ ਬੱਚੀ ਦਾ ਮੰਨ ਲਓ ਲੇਵਾ ਥਣ ਦਿਖਾਈ ਕਿੱਡਾ ਚੰਗਾ, ਠੰਡੀ ਮਿੱਠੀ ਬਹੁਤ, ਭਾਵੇਂ ਵਿਹੜੇ 'ਚ ਛੱਡ ਕੇ ਚੋਲੋ, ਖੁੱਲੀ ਛੱਡ ਕੇ।
ਸੀਲ ਸਾਊ ਫੁੱਲ ਆ, 48 ਦੀ ਦੇ ਦੇਣੀ ਆ।
ਲੈ ਇੰਨੀ ਠੰਡੀ ਆ।
14-15 ਕਿਲੋ ਗੋਰਾ ਕਹਿੰਦਾ ਦੁੱਧ ਪਿਆ ਜੂ। ਰਾਜੀ ਬਹੁਤ ਆ, ਬਰੀਡ ਬਹੁਤ ਆ, ਮਗਰ ਵੀ ਬੱਚਾ ਕੰਮ ਦਾ, ਵੱਛੀ ਆ, ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ। ਤੇ ਜੇ ਕਿਸੇ ਨੂੰ ਹੈਗਾ ਕਿ ਸਿੰਗ ਹੋਰੂ ਜੇ ਲੱਗਦੇ ਆ ਤੇ ਆਹ ਬੱਚਾ ਮਗਰ ਹੋਰ ਜਿੱਦਣਾ ਪੂਰਾ ਡਾਰ ਜਿਹਾ ਹੋ ਜਾਂਦਾ, ਅਗਲਾ ਇਹਦੇ ਸਿੰਗ ਦਗਾ ਦੇ, ਇਹ ਘੋਨੀ ਰਹਿ ਜੂਗੀ।
ਬਹੁਤ ਚੰਗੀ ਬੱਚੀ ਦਿੱਤੀ ਵੀਰੇ ਮਗਰ।
ਤੇ 48,000 ਦੀ ਦੇ ਦੇਣੀ ਆ। ਰਾਜੀ ਫੁੱਲ ਆ, ਸੀਲ ਫੁੱਲ ਆ, ਸੂਈ ਸਵਾਈ ਆ, ਭਾਵੇਂ ਚੋ ਕੇ ਲੈ ਜਾਓ। ਕੱਦ ਵੱਡਾ, ਵਜਨ ਬਹੁਤ ਆ, ਬਰੀਡ ਵੀ ਬਹੁਤ ਆ, ਦੇ ਦੇਣੀ 48,000 ਦੀ। ਤੇ ਜੇ ਘੋਨੀ ਹੁੰਦੀ ਮੁੱਲ 8-10 ਹਜ਼ਾਰ ਨਾਰਮਲ ਹੀ ਵੱਧ ਹੋਣਾ ਸੀਗਾ। ਉਹ ਜੋ ਚੀਜ਼ ਆ ਤੁਹਾਡੇ ਸਾਹਮਣੇ ਆ, ਸਿੰਗਾਂ ਕਰਕੇ ਵੀਰ ਨੂੰ ਭਾਅ ਚ ਆ ਤੇ ਅਗਲਾ ਲੈ ਜੇ। ਤੇ ਗਾਂ ਵੱਛੀ ਜਦੋਂ ਨੂੰ ਭੋਰਾ ਵੱਡੀ ਹੁੰਦੀ ਆ, ਉਹਦੇ ਸਿੰਗ ਦਗਾਲੇ ਤੇ ਉਹ ਘੋਨੀ ਰਹਿ ਜੂਗੀ। ਇੱਕ ਆ ਔਸਰ ਵੈੜ ਲਾਸਟ ਤੇ।
ਇੱਕ ਆਹ ਵੈੜ ਵੀਰੇ ਆਪਣੇ ਕੋਲੇ ਦੂਜੇ ਸੂਏ, 5-4 ਦਿਨ ਦੀ ਕੱਚੀ, 13 ਕਿਲੋ ਦੁੱਧ ਵੀਰੇ ਦੱਸਿਆ ਇਹਦਾ, ਪਰ ਇਹਦਾ ਸੌਦਾ ਹੋਇਆ ਵਾ, ਬੰਦੇ ਕਹਿੰਦੇ ਵੀ 2 ਵਜੇ ਪੈਸੇ ਪਾ ਦਾਂਗੇ। 37,000 ਦਾ ਸੌਦਾ ਹੋਇਆ ਵੀਰੇ, 37 ਦੀ ਵੈੜ ਦੇਵਾਂਗੇ। ਤੁਸੀਂ ਦਿਖਾ ਦਿਓ, ਖੜੀ ਦਿਖਾ ਦਿਓ ਭਾਵੇਂ, ਤੇ ਨਹੀਂ ਤਾਂ ਆਪਾਂ ਪਾਸੇ ਦੇ ਦਾਂਗੇ ਜੇ ਉਹਨਾਂ ਦੀ ਪੇਮੈਂਟ ਆ ਗਈ।
ਦੋਸਤੋ, 2 ਵਜੇ ਤੱਕ ਅਗਲਿਆਂ ਨੇ ਪੈਸੇ ਪਾਉਣੇ ਆ, 2 ਵਜੇ ਦਾ ਕਰਾਰ ਆ। ਗੋਰਾ ਕਹਿੰਦਾ ਵਿਖਾ ਦਿੰਨੇ ਆ, 2 ਵਜੇ ਤੱਕ ਅਗਲੇ ਦੇ ਪੈਸੇ ਆ ਗਏ ਤਾਂ ਵੱਛੀ ਉਹਨਾਂ ਦੀ ਆ। ਅਗਲਾ ਪੁੱਛ ਲੇ ਫੋਨ ਲਾ ਕੇ। 37,000 ਦਾ ਸੌਦਾ ਹੋਇਆ, 13 ਕਿਲੋ ਦੁੱਧ ਦਿੱਤਾ ਨੇ, 13-14 ਮੰਨ ਕੇ ਅਗਲਾ ਸੌਦਾ ਕਰ ਲੇ। ਫੋਨ ਲਾ ਕੇ ਪੁੱਛ ਲਓ, ਜੇ ਨਾ ਅਗਲੇ ਦੇ ਪੈਸੇ ਆਏ ਤੇ ਜਿਹਦੇ ਆ ਗਏ, ਕਿਉਂਕਿ ਗੋਰੇ ਨੇ ਤਾਂ ਵੇਚਣੀ ਆ, ਜਿਹੜਾ ਪਹਿਲਾਂ ਪੈਸੇ ਦੇ ਦੂ ਤਾਂ ਉਹਨੂੰ ਵੈੜ ਦੇ ਦੇਣੀ ਆ। ਇੱਕ ਆ ਫੁੱਲ ਵੱਡੇ ਕੱਦ ਵਾਲੀ ਔਸਰ ਵੱਛੀ, ਦੱਸ ਗੋਰੇ ਇਹਦੇ ਬਾਰੇ।
ਇਹ ਵੀਰੇ ਵੱਛੀ ਮੰਨ ਕੇ ਚਲੋ ਆਪਾਂ ਕੱਲ ਜਗਰਾਉਂ ਮੰਡੀ ਤੋਂ ਲਈ ਆ, ਠੀਕ ਆ ਜੀ। ਮੰਨ ਲਓ ਫੁੱਲ ਹੀ ਵੱਡੀ, ਜਿੰਨੀ ਵੱਡੀ ਜਰਸੀ ਗਲਾ ਵੀਰੇ ਉਹ ਚੀਜ਼ ਆ ਹਨਾ, ਗਾਂ ਨੂੰ ਚੰਗੇ ਰੁਪਈਆਂ 'ਚ ਮੰਨ ਲਓ ਵੀ ਤਿਆਰ ਹੋ ਕੇ ਵਿਕਣ ਵਾਲੀ ਵੱਛੀ ਆ। ਤੇ ਜਿਹੜਾ ਇਹਦਾ ਅੱਜ ਦਾ ਰੇਟ ਹੋਊਗਾ ਵੀਰੇ, ਮੁੱਲ ਕੋਈ 30 35 ਨਹੀਂ, 25,000 ਚੋਂ ਛੋਟ ਹੋਊਗੀ।
ਠੀਕ ਆ।
ਬਾਕੀ ਆਪਾਂ ਬਾਹਰ ਕੱਢ ਕੇ ਦਿਖਾਉਣੀ ਵੱਛੀ ਕਿੱਡੀ ਆ।
25,000 ਚੋਂ ਗੋਰਾ ਕਹਿੰਦਾ ਛੋੜ ਕਰ ਦਿਆਂਗੇ, ਕੋਈ 30-35 ਮੁੱਲ ਨਹੀਂ। ਕੱਲ ਜਗਰਾਵਾਂ ਮੰਡੀ ਸੀ, 23 ਤਰੀਕ ਦੀ ਲੱਗਦੀ ਆ, ਸਾਰਿਆਂ ਨੂੰ ਹੀ ਪਤਾ। ਜਗਰਾਵਾਂ ਮੰਡੀ ਤੋਂ ਗੋਰਾ ਕਹਿੰਦਾ ਆਪਾਂ ਵੱਛੀ ਲਈ ਐ। ਵੱਛੀ ਵੱਡੀ ਬਹੁਤ ਆ, ਜੇ ਕੋਈ ਸਾਂਭ ਲੂਗਾ, ਸੇਵਾ ਕਰ ਲੂਗਾ।
ਵੀਰੇ ਲੱਖ ਤੋਂ ਪਲੱਸ ਵਿਕੂਗੀ ਵੱਛੀ, 1 ਰੁਪਈਆ ਘੱਟ ਨਹੀਂ ਵਿਕਦੀ। ਪਰ ਅੱਜ 25 ਚੋਂ ਛੋੜ ਹੋਣੀ, ਅਗਲਾ ਕਹੇ ਵੀ 2000 ਘੱਟ ਲੈ ਲਾ, ਉਹ ਕੰਮ ਕਰ ਲਾ, ਉਹ ਨਹੀਂ ਹੋਣਾਗਾ।
ਠੀਕ ਆ।
ਵੱਛੀ ਦਿਖਾ ਦੇ ਕਿੱਡੀ ਆ।
25 ਚੋਂ ਵੀਰ ਕਹਿੰਦਾ ਛੋੜ ਕਰੂੰਗਾ। ਵਾਕਈ ਵੱਛੀ ਲੱਖ ਰੁਪਈਏ ਦੇ ਆ, ਬਾਕੀ ਡਿਪੈਂਡ ਅਗਲੇ ਤੇ ਆ, ਰਾਜੀ ਵੱਧ ਕਰ ਲੂਗਾ, ਤਿਆਰੀ ਵੱਛੀ ਵੱਧ ਕਰ ਗਈ, ਲੱਖੋਂ ਤਾਂ ਵੀ ਜਾ ਸਕਦੀ ਆ। ਨਹੀਂ ਲੱਖ ਦੇ ਆਸੇ-ਪਾਸੇ ਤਾਂ ਵੱਛੀ ਨੇ ਨਾਰਮਲ ਹੀ ਵਿਕ ਜਾਣਾ।
ਚਾਰ ਥਾਣਾ ਵੀਰੇ, ਕੋਈ ਫੋੜ ਛਾਂਗ ਹੈ ਨਹੀਂ।
ਚਾਰ ਹੀ ਥਣ ਆ।
ਲੈ ਚੱਲ ਗੋਰਿਆ, ਜੇ ਕੋਈ ਚੰਗੀ ਔਸਰ ਵੱਛੀ ਪਾਲਣ ਦਾ ਸ਼ੌਕੀਨ ਵੀਰ ਹੋਵੇ ਤੇ ਜਾਨਵਰ ਬਹੁਤ ਚੰਗਾ। ਬਹੁਤ ਕਰ ਦਿੰਦੇ ਬਾਈ ਯਾਰ, ਵੱਡੀ ਜਰਸੀ ਲੈਣੀ, ਵੱਡੀ ਜਰਸੀ ਲੈਣੀ ਆ, ਨਾਲੇ ਤਾਂ ਪੈਸੇ ਥੋੜੇ ਆ, 25,000 ਦੀ ਦੇ ਦੇਣੀ ਆ, ਔਸਰ ਹੈ, ਸਾਂਭ ਲਓਗੇ ਤੇ ਵੱਡੀ ਤਾਂ ਹੈਗੀ ਹੈਗੀ ਆ, ਸੂਏ ਨੇ ਪੈਣਾ ਹੀ ਆ, ਕਿਹੜਾ ਕੋਈ ਉਦਾਂ ਦੀ ਫਰਾਕ ਵਾਲਾ, ਹਜੇ ਤਾਂ ਪਹਿਲੇ ਸੂਏ ਸੂਣਾ, ਔਸਰ ਵਹਿੜ ਆ। ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਭਾ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਹੈ, ਜਿਹੜੀ ਵੀ ਪਸੰਦ ਆਉਂਦੀ ਹੈ, ਗੋਰੇ ਦੇ ਘਰੇ ਆ ਜਾਓ, ਆਵਦੀ ਤਸੱਲੀ ਕਰਕੇ ਲੈ ਜਾਓ। ਜੇ ਕਿਸੇ ਨੇ ਵੀਡੀਓ ਕਾਲ ਤੇ ਵੇਖਣੇ ਆ ਪਸ਼ੂ, ਇਸੇ ਨੰਬਰ ਤੇ ਵੀਡੀਓ WhatsApp ਚੱਲਦਾ, ਅਗਲਾ ਆਪਦੀ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦਾ। ਸਤਿ ਸ਼੍ਰੀ ਅਕਾਲ।